ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਕੋਲ ਪਹੁੰਚੇ ਆ TARANTAARN ਜ਼ਿਲ੍ਹੇ ਤੋਂ ਡੀਸੀ ਕੰਪਲੈਕਸ ਦੇ ਬਾਹਰ ਦਾ, ਜਿੱਥੇ ਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਕਿਸਾਨ ਸੰਯੁਕਤ ਮੋਰਚਾ ਵੱਲੋਂ ਕੇਂਦਰ ਸਰਕਾਰ ਦੀ ਮਾੜੀਆਂ ਨੀਤੀਆਂ ਦੇ ਕਾਰਨ ਪਿਛਲੇ ਦਿਨੀ ਜਿਹੜਾ ਕਿ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਕਿ ਧਰਨੇ ਚੁਕਵਾਏ ਗਏ ਸੀ, ਉਹਦੇ ਵਿੱਚ ਕੁਝ ਸਮਾਨ ਵੀ ਉੱਥੋਂ ਗਾਇਬ ਹੋਇਆ ਸੀ। ਉਸੇ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਪੂਰੇ ਪੰਜਾਬ ਭਰ ਦੇ ਡੀਸੀ ਕੰਪਲੈਕਸ ਦੇ ਵਿੱਚ ਜਿਹੜੇ ਕਿ ਧਰਨੇ ਲਗਾਏ ਗਏ ਨੇ। ਇਹ ਖਬਰ ਜਿਹੜੀ ਤੁਸੀਂ ਦੇਖ ਰਹੇ ਹੋ, ਸਾਡੇ TARANTAARN ਦੇ ਸੀਨੀਅਰ ਪੱਤਰਕਾਰ ਸਰਦਾਰ ਜਸਬੀਰ ਸਿੰਘ ਲੱਡੂ ਜੀ ਦੁਆਰਾ ਪੇਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕਿ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਜਿਹੜਾ ਕਿ ਅੱਜ ਹਰ ਇੱਕ ਸ਼ਹਿਰ ਦੇ, ਜ਼ਿਲ੍ਹੇ ਦੇ ਡੀਸੀ ਕੰਪਲੈਕਸ ਦੇ ਬਾਹਰ ਧਰਨੇ ਲਗਾਏ ਗਏ ਨੇ, ਜਿਹਦੇ ਵਿੱਚ ਕਿ ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਜਿਹੜੇ ਕਿ ਧਰਨੇ ਲਗਾਏ ਗਏ ਨੇ। ਖਬਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਐਂਡ ਐਕਸਕਲੂਸਿਵ ਖੁਦ ਤਸਵੀਰ YGTV channel ਤੋਂ ਜਸਬੀਰ ਸਿੰਘ ਲੱਡੂ ਜੀ ਦੁਆਰਾ ਦਿਖਾਈ ਜਾ ਰਹੀ ਹੈ। ਇਹ ਦੇਖ ਸਕਦੇ ਹੋ ਤੁਸੀਂ ਕੀ ਇਹ ਸਾਰਾ ਮਾਮਲਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਮੁਰਦਾਬਾਦ, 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 ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420, ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਠੀਕ ਹੈ ਜੀ।
ਆ ਜਿਹੜਾ ਧਰਨਾ ਲੱਗਾ, ਜਿਹੜਾ 19 ਮਾਰਚ ਨੂੰ ਸਾਡੇ ਕਿਸਾਨ ਚੁੱਕੇ ਇਹ ਚੰਡੀਗੜ੍ਹ ਮੀਟਿੰਗ ਕਰਨ ਗਏ, ਫੇਰ ਸ਼ਾਮਾਂ ਜਿਹੜਾ ਸਾਡੇ ਅੰਦੋਲਨ ਤੇ ਇਹਨਾਂ ਅਟੈਕ ਕੀਤਾ। ਇਹ ਜਿਹੜਾ ਸਾਡਾ ਅੰਦੋਲਨ ਉਹ ਖੇਡਤਾ ਹੈਗਾ, ਉਹ ਕਿਸਾਨਾਂ ਨੂੰ ਰਿਹਾ ਕਰਾਉਣ ਵਾਸਤੇ ਧਰਨਾ ਲਿਖਿਆ ਸੀ। ਕਿਸਾਨ ਇਹਨਾਂ ਆਏ ਸੁਬਾਹ ਜਿਹੜੇ 2:30 ਵਜੇ ਛੱਡ ਦਿੱਤੇ ਸਾਰੇ। ਫੇਰ ਜਿਹੜਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਾਂਗੇ। ਫੇਰ ਜਿਹੜੀਆਂ 23 ਮੰਗਾਂ ਤੇ 13 ਮੰਗਾਂ ਸਾਡੀਆਂ ਐਮਐਫਸੀ ਦੀ ਜਿਸ ਤਰ੍ਹਾਂ ਉਹਨਾਂ ਦੀ ਜਿਹੜੀ ਮੰਗ ਆ ਉਹ ਕਰਨੀ ਆ। ਫੇਰ ਜਿਹੜਾ ਇਹਨਾਂ ਨੇ ਪਰਸੋਂ 22 ਤੇ ਜਿਹੜਾ ਪਾਸ ਕੀਤਾ, ਉਹਦੇ 'ਚ ਕਿਸਾਨੀ ਵਾਸਤੇ ਕੋਈ ਨਹੀਂ ਰੱਖਿਆ ਪੈਸਾ। ਫੇਰ ਜਿਹੜਾ ਕਹਿੰਦੇ ਸੀ ਬੀਬੀਆਂ ਨੂੰ 1100 ਪ੍ਰਤੀ ਮਹੀਨਾ ਦਾਂਗੇ, ਉਹਦੇ ਵਾਸਤੇ ਕੋਈ ਪੈਸਾ ਨਹੀਂ ਨਾ ਰੱਖਿਆ।
ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀ ਵੀ ਭਗਵੰਤ ਮਾਨ ਨੇ ਜੋ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਧੱਕਾ ਕੀਤਾ, ਤਸ਼ੱਦਦ ਕੀਤਾ, ਜੋ 5 ਮਾਰਚ ਨੂੰ ਚੰਡੀਗੜ੍ਹ ਦਾ ਧਰਨਾ ਫੇਲ ਕਰਨ ਲਈ ਕਿਸਾਨਾਂ ਦੇ ਤਸ਼ੱਦਦ ਕੀਤਾ, ਗ੍ਰਿਫਤਾਰ ਕੀਤੇ ਆ, ਉਹਦਾ ਜਵਾਬ ਦੇਣ ਲਈ ਪੰਜਾਬ ਦੇ ਸਾਰੇ ਹੀ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਅੱਗੇ ਅੱਜ ਵਿਸ਼ਾਲ ਜਿਹੜੇ ਗੁੱਸੇ ਨਾਲ ਰੋਹ ਭਰਪੂਰ ਧਰਨੇ ਆ। ਤੁਸੀਂ ਵੇਖ ਰਹੇ ਜੇ ਅੱਜ ਇਹ TARANTAARN 'ਚ ਕਿੱਡਾ ਵੱਡਾ ਇਕੱਠ, ਇਤਿਹਾਸਕ ਇਕੱਠ ਆ। ਸੋ ਇਹ ਕੰਮ ਜਿਹੜਾ ਭਗਵੰਤ ਮਾਨ ਨੂੰ ਮਹਿੰਗਾ ਪਊ, ਕਿਉਂਕਿ ਜਬੇ ਬਾਣ ਲਾਗੇ ਤਬੇ ਰੋਸ ਜਾਗੇ। ਅੱਜ ਕਿਸਾਨ ਸੰਘਰਸ਼ ਕਮੇਟੀ ਵਾਲੇ ਵੀ ਵਿੱਚ ਆਏ ਆ। ਇਹ ਸਾਨੂੰ ਖੁਸ਼ੀ ਦੀ ਗੱਲ ਆ ਵੀ ਏਕਤਾ ਵੱਧ ਰਹੀ ਆ ਔਰ ਵਧਣੀ ਚਾਹੀਦੀ ਆ, ਇਹੋ ਹੀ ਅਸੀਂ ਚਾਹੁੰਦੇ ਆ। ਕੁੱਲ ਹਿੰਦ ਕਿਸਾਨ ਸਭਾ ਵੱਲੋਂ ਤੇ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਜਿੱਦਾਂ ਦਾ ਇਹ ਭਗਵੰਤ ਮਾਨ ਦਾ ਲਾ ਜਾਂ ਮੋਦੀ ਦਾ ਇਸ ਵੇਲੇ ਆ ਜਾਂ ਦੁਨੀਆ ਦੇ ਟਰੰਪ ਵੇਖੀਏ, ਇਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੇ ਦਲਾਲ ਆ। ਇਹ ਬੁਰੀ ਤਰ੍ਹਾਂ ਕਿਸਾਨੀ ਸੰਘਰਸ਼ ਨੂੰ ਦਬਾਉਣਾ ਚਾਹੁੰਦੇ ਆ, ਪਰ ਕਿਸਾਨੀ ਸੰਘਰਸ਼ ਅੱਗੇ ਵਧੂਗਾ, ਜ਼ਰੂਰ ਜਿੱਤ ਕੇ ਨਿਕਲੂਗਾ।
ਜ਼ੁਲਮ ਦਾ ਟਾਕਰਾ ਕਰਨ ਵਾਸਤੇ ਜੋ ਸੰਯੁਕਤ ਮੋਰਚੇ ਨੇ ਅਕਾਲ ਦਿੱਤੀ ਸੀ, ਉਹਦੇ ਵਿੱਚ ਆਪਾਂ ਸਾਰੇ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਦਫ਼ਤਰਾਂ ਮੂਹਰੇ ਜਿਹੜਾ ਵਾ ਮੋਰਚੇ ਲਾ ਕੇ, ਧਰਨੇ ਲਾ ਕੇ ਬੈਠੇ ਆ। ਤੇ ਅੱਜ ਸਰਕਾਰ ਦੇ ਜ਼ਬਰ ਦਾ ਜਿਹੜਾ ਵਾ ਉਹ ਹੈ ਆਪਾਂ ਡਟ ਕੇ ਟਾਕਰਾ ਕੀਤਾ ਵਾ। ਸਰਕਾਰ ਦਾ ਇੱਕ ਵਾਰ ਭਗਵੰਤ ਮਾਨ ਦੀ ਸਰਕਾਰ ਦਾ ਚਾਹੇ ਮੋਦੀ ਦੀ ਸਰਕਾਰ ਦਾ ਆਪਾਂ ਮੂੰਹ ਪਿੱਛੇ ਮੋੜਿਆ ਵਾ। ਜੋ ਸਰਕਾਰ ਨੇ 5 ਤਰੀਕ ਨੂੰ ਆਪਾਂ ਚੰਡੀਗੜ੍ਹ ਜਾਣਾ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਮੀਟਿੰਗ ਕਰਦਿਆਂ ਕਰਦਿਆਂ ਵਿੱਚੋਂ ਛੱਡ ਕੇ ਚਲੇ ਗਿਆ ਅਧਿਕਾਰੀ, ਆਪਣਾ ਰਵੱਈਆ ਦਿਖਵਾਇਆ ਤੇ ਫਿਰ ਛਾਪੇ ਮਾਰਨੀ ਸ਼ੁਰੂ ਕੀਤੀ।